ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫਿਰ ਤੋਂ ਆ ਗਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ, ਇੱਕ ਨਵਾਂ ਘਰ ਲੈ ਕੇ। ਇਹ ਘਰ ਬਣਿਆ ਹੋਇਆ ਜੀ ਪਿੰਡ ਕਲਾਂਵਾਲੀ ਮੰਡੀ, ਜ਼ਿਲ੍ਹਾ ਸਿਰਸਾ ਤੇ ਏਰੀਆ ਹਰਿਆਣਾ ਦੇ ਵਿੱਚ। ਬਹੁਤ ਹੀ ਸ਼ਾਨਦਾਰ ਕੋਠੀ ਟਾਈਪ ਬਣਿਆ ਹੋਇਆ ਘਰ ਹੈ। 12 ਮਰਲੇ ਜਗ੍ਹਾ ਵਿੱਚ ਬਣਿਆ ਹੋਇਆ ਇਹ ਘਰ ਹੈ ਜੀ। ਆਪਾਂ ਤੁਹਾਨੂੰ ਇਹ ਘਰ ਦੀ ਦੇਵਾਂਗੇ ਪੂਰੀ ਜਾਣਕਾਰੀ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਕਿਸੇ ਵੀ ਵੀਰ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ। ਜੇਕਰ ਤੁਸੀਂ ਵੀ ਆਪਣੇ ਘਰ, ਮਕਾਨ, ਕਿਸੇ ਦੁਕਾਨ ਜਾਂ ਕਿਸੇ ਜਗ੍ਹਾ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਐਡ ਫ੍ਰੀ ਕਰੀ ਜਾਂਦੀ ਹੈ ਜੀ। ਤੁਸੀਂ ਆਪਣੇ ਘਰ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ ਤੇ ਪੂਰੀ ਡਿਟੇਲ ਲਿਖ ਕੇ ਭੇਜ ਸਕਦੇ ਹੋ। ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾਵਾਂਗੇ। ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਘਰ ਹੈ, ਦੋ ਮੰਜ਼ਿਲਾ ਕੋਠੀ ਟਾਈਪ ਇਹ ਘਰ ਪਾਇਆ ਹੋਇਆ ਵੀਰ ਹੋਣੀਆਂ ਨੇ। ਤੇ ਘਰ ਨੂੰ ਜਿਹੜੀ ਗਲੀ ਲੱਗਦੀ ਆ, ਉਹ ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਉੱਤੇ ਹੈ ਜੀ। ਤੇ ਆਓ ਆਪਾਂ ਘਰ ਦੇ ਅੰਦਰ ਚੱਲਦੇ ਹਾਂ ਤੇ ਘਰ ਦੇ ਅੰਦਰਲੀ ਜਿੰਨੀ ਵੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜੋ ਘਰ ਦਾ ਵਿਹੜਾ ਹੈ, ਬਹੁਤ ਹੀ ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ ਜੀ। ਤੇ ਵਿਹੜੇ ਦੀ ਜਿੰਨੀ ਵੀ ਜਗ੍ਹਾ ਹੈ, ਸਾਰੀ ਇਹ ਜਗ੍ਹਾ ਪੱਕੀ ਹੈ। ਤੇ ਜਿਹੜਾ ਇਹ ਘਰ ਹੈ ਜੀ, 12 ਮਰਲੇ ਜਗ੍ਹਾ ਦੇ ਵਿੱਚ ਇਹ ਆਪਾਂ ਨੂੰ ਡਬਲ ਸਟੋਰੀ ਘਰ ਵੇਖਣ ਨੂੰ ਮਿਲੂਗਾ। ਤੇ ਘਰ ਦੇ ਵਿਹੜੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਪਸ਼ੂਆਂ ਦੀ ਖਾਤਰ ਇੱਕ ਵਧੀਆ ਵਰਾਂਡਾ ਪਾਇਆ ਹੋਇਆ। ਤੇ ਵਿਹੜੇ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਰਸੋਈ ਆ ਬਾਹਰ ਜੋ ਵਿਹੜੇ ਦੇ ਵਿੱਚ ਹੁੰਦੀ ਹੈ, ਉਹ ਵੀ ਆਪਾਂ ਨੂੰ ਚੁੱਲ੍ਹਾ ਚੌਂਕਾ ਦੇਖਣ ਨੂੰ ਮਿਲ ਜੂਗਾ। ਉਹਦੇ ਉੱਪਰ ਇਹਨਾਂ ਨੇ ਚਾਦਰਾਂ ਪਾ ਰੱਖੀਆਂ ਨੇ ਜੀ। ਦੇਖੋ, ਡਬਲ ਸਟੋਰੀ ਘਰ ਹੈ ਜੀ, ਕੋਠੀ ਟਾਈਪ ਬਣਿਆ ਹੋਇਆ। ਤੇ ਜਿੰਨਾ ਵੀ ਵਿਹੜਾ ਇਹਨਾਂ ਨੇ ਪਾਇਆ ਹੋਇਆ ਵੀਰ ਹੋਣੀਆਂ ਨੇ, ਸਾਰਾ ਹੀ ਇਹ ਪੱਕਾ ਹੈ ਜੀ। ਤੇ ਵਿਹੜੇ ਦੇ ਸਮੇਤ ਇਹ ਜਿਹੜੀ ਜਗ੍ਹਾ ਇਹ 12 ਮਰਲਿਆਂ ਦੇ ਵਿੱਚ ਆਉਂਦੀ ਹੈ ਜੀ। ਤੇ ਵਿਹੜੇ ਦੇ ਵਿੱਚ ਆਪਾਂ ਨੂੰ ਇੱਕ ਬਾਥਰੂਮ ਟਾਇਲਟ ਜੋ ਬਣਿਆ ਹੋਇਆ ਮਿਲ ਜੂਗਾ ਤੇ ਵੀਰ ਹੋਣੀਆਂ ਨੇ ਇਹ ਕੋਠੀ ਦੇ ਨਾਲ ਹੀ ਅਟੈਚ ਕਰ ਰੱਖਿਆ ਹੈ। ਦੇਖੋ ਕਿੰਨਾ ਖੁੱਲ੍ਹਾ ਡੁੱਲਾ ਇਹ ਘਰ ਬਣਿਆ ਹੋਇਆ ਜੀ। ਆਓ ਆਪਾਂ ਚੱਲਦੇ ਹਾਂ ਘਰ ਦੇ ਅੰਦਰ ਤੇ ਘਰ ਦੀ ਜੋ ਅੰਦਰਲੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖੋ ਮਿੱਤਰੋ, ਘਰ ਦੇ ਅੰਦਰ ਹੀ ਐਂਟਰ ਕਰਨ ਸਾਰ ਆਪਾਂ ਨੂੰ ਇੱਕ ਬਹੁਤ ਹੀ ਖੁੱਲ੍ਹੀ ਡੁੱਲੀ ਲੌਬੀ ਏਰੀਆ ਜੋ ਆਪਾਂ ਨੂੰ ਮਿਲ ਜੂਗਾ ਦੇਖਣ ਨੂੰ। ਤੇ ਵੀਰ ਹੋਣੀਆਂ ਨੇ ਬਹੁਤ ਖੁੱਲ੍ਹਾ ਡੁੱਲਾ ਲੌਬੀ ਏਰੀਆ ਬਣਾ ਰੱਖਿਆ। ਤੇ ਇੱਕ ਸਭ ਤੋਂ ਪਹਿਲਾਂ ਜੀ ਆਹ ਆਪਣਾ ਜੋ ਨਾਲ ਹੀ ਰੂਮ ਆਉਂਦਾ, ਤੁਸੀਂ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਇਹ ਜੋ ਰੂਮ ਹੈ ਬਣਾ ਰੱਖਿਆ, ਕਿਉਂਕਿ ਆਮ ਘਰਾਂ ਦੇ ਵਿੱਚ ਇੰਨੇ ਖੁੱਲ੍ਹੇ ਡੁੱਲੇ ਰੂਮ ਨਹੀਂ ਹੁੰਦੇ। ਤੁਸੀਂ ਦੇਖੋ ਇਹ ਘਰ ਦੀ ਜੋ ਛੱਤ ਹੈ, ਇਹਨਾਂ ਨੇ ਇਹ ਵੀ ਬਹੁਤ ਉਚਾਈ ਤੇ ਪਾ ਰੱਖੀ ਤੇ ਖੁੱਲ੍ਹੇ ਡੁੱਲੇ ਰੂਮ ਬਣਾ ਰੱਖੇ ਨੇ ਜੀ। ਤੇ ਰੂਮ ਦੇ ਸਾਹਮਣੇ ਹੀ ਆਪਾਂ ਨੂੰ ਲੋਬੀ ਦੇ ਵਿੱਚ ਦੂਸਰੀ ਸਾਈਡ ਦੇਖਣ ਨੂੰ ਮਿਲ ਜੂਗੀ ਰਸੋਈ। ਰਸੋਈ ਦੇ ਵਿੱਚ ਤੁਸੀਂ ਦੇਖੋ ਕਿੰਨਾ ਖੁੱਲ੍ਹਾ ਡੁੱਲਾ ਜੋ ਏਰੀਆ ਰਸੋਈ ਦਾ, ਤੇ ਇਹਦੇ ਵਿੱਚ ਜਿੰਨਾ ਵੀ ਸੈਲਫਾਂ ਦਾ ਕੰਮ ਹੋਇਆ ਮਿੱਤਰੋ, ਪੂਰਾ ਪ੍ਰੋਪਰ ਹੋਇਆ, ਪੱਕਾ ਇਹਨਾਂ ਨੇ ਜੋ ਟਾਇਲ ਦਾ ਕੰਮ ਆ ਸਾਰਾ ਕਰਵਾ ਰੱਖਿਆ। ਤੇ ਤੁਸੀਂ ਦੇਖ ਸਕਦੇ ਹੋ।
ਇਹ ਘਰ ਦੇ ਵਿੱਚ ਮਿੱਤਰੋ ਆਪਾਂ ਨੂੰ ਮਿਲ ਜਾਣਗੇ 5 ਬੈੱਡਰੂਮ, 2 store, 2 bathroom, kitchen, lobby area ਤੇ ਬਹੁਤ ਹੀ ਵਧੀਆ ਘਰ ਬਣਾ ਰੱਖਿਆ ਵੀਰ ਹੋਣੀਆਂ ਨੇ। ਤੇ ਆਓ ਜੀ, ਇੱਕ ਆਹ ਉਹਦੇ ਨਾਲ ਹੀ ਹੋਰ ਕਮਰਾ ਦੇਖੋ। ਇਹ ਕਮਰਾ ਵੀ ਉਨੇ ਹੀ ਸਾਈਜ਼ ਦਾ ਪੂਰਾ ਖੁੱਲ੍ਹਾ ਡੁੱਲਾ ਉੱਚਾ ਕਮਰਾ ਬਣਿਆ ਹੋਇਆ ਮਿੱਤਰੋ। ਇਹਨਾਂ ਦੇ ਨੀਚੇ ਜੋ ਸਾਰੇ ਘਰ ਦੇ ਵਿੱਚ ਪੱਕਾ ਫਰਸ਼ ਇਹਨਾਂ ਨੇ ਲਗਵਾ ਰੱਖਿਆ, ਬਹੁਤ ਹੀ ਸੋਹਣਾ ਕੰਮ ਕਰਵਾ ਰੱਖਿਆ ਜੀ ਮਾਲਕਾਂ ਨੇ। ਨਕਸ਼ੇ ਦੇ ਨਾਲ ਇਹ ਰਜਿਸਟਰੀ ਵਾਲੀ ਜਗ੍ਹਾ ਜੋ ਤਿਆਰ ਹੋਈ ਹੋਈ ਹੈ ਤੇ ਇਹ ਆਪਾਂ ਨੂੰ ਇੰਨੇ ਘੱਟ ਰੇਟ ਦੇ ਵਿੱਚ ਮਿਲ ਜਾਣੀ ਹੈ ਮਿੱਤਰੋ ਅੱਜ ਕਿ ਇੰਨਾ ਘੱਟ ਰੇਟ ਦੇ ਵਿੱਚ ਸ਼ਾਇਦ ਹੀ ਆਪਣਾ ਕੋਈ ਘਰ ਵੇਚੇ। ਇਹ ਘਰ ਵੇਚਣਾ ਜੀ ਮਾਲਕਾਂ ਦੀ ਬਹੁਤ ਵੱਡੀ ਮਜਬੂਰੀ ਹੈ। ਤੁਸੀਂ ਸਕਦੇ ਹੋ ਕਿ ਕੋਈ ਵੀ ਮਾਲਕ ਆ ਜੋ ਆਪਣਾ ਘਰ ਬਿਨਾਂ ਗੱਲ ਤੋਂ ਨਹੀਂ ਵੇਚਦਾ, ਹਰ ਇੱਕ ਮਾਲਕ ਦੀ ਕੋਈ ਨਾ ਕੋਈ ਮਜਬੂਰੀ ਵੇਖਣ ਨੂੰ ਮਿਲ ਜਾਂਦੀ ਹੈ ਜੀ। ਇਹਨਾਂ ਦੀ ਵੀ ਆਪਣੀ ਹੀ ਕੋਈ ਮਜਬੂਰੀ ਹੋਵੇਗੀ ਘਰ ਵੇਚਣ ਦੀ ਜੀ। ਤੁਸੀਂ ਦੇਖ ਸਕਦੇ ਹੋ ਕਿ ਘਰ ਕਿੰਨਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਤੇ ਇਹਦੇ ਵਿੱਚ ਇੱਕ ਸਾਈਡ ਆਪਾਂ ਨੂੰ ਇੱਕ ਹੋਰ ਰੂਮ ਦੇਖਣ ਨੂੰ ਮਿਲ ਜੂਗਾ ਜੀ। ਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਰੂਮ ਬਹੁਤ ਹੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਹੈਗਾ। ਤੇ ਨਾਲ ਹੀ ਆਪਾਂ ਨੂੰ ਇੱਕ ਸਟੋਰ ਰੂਮ ਦੇਖਣ ਨੂੰ ਮਿਲੂਗਾ ਜੀ। ਇਹ ਵੀ ਵਧੀਆ ਖੁੱਲ੍ਹਾ ਡੁੱਲਾ ਸਟੋਰ ਬਣਿਆ ਹੋਇਆ। ਆਓ ਜੀ ਆਪਾਂ ਉੱਪਰ ਚੱਲਦੇ ਹਾਂ ਤੇ ਤੁਹਾਨੂੰ ਉੱਪਰਲਾ ਵਿਊ ਦਿਖਾਉਂਦੇ ਹਾਂ। 12 ਮਰਲੇ ਜਗ੍ਹਾ ਦੇ ਵਿੱਚ ਮਿੱਤਰੋ ਇਹ ਘਰ ਆ ਤੇ ਮਾਲਕ ਨੇ ਰੇਟ ਰੱਖਿਆ ਜੀ 15 ਲੱਖ ਰੁਪਈਏ। ਤੇ ਤੁਸੀਂ ਜੇ ਕੋਈ ਵੀ ਘਰ ਦੀ ਜਾਣਕਾਰੀ ਹੈ ਤਾਂ ਮਾਲਕ ਦਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਮਾਲਕ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਮੌਕੇ ਤੇ ਮਿੱਤਰੋ ਇਹਨਾਂ ਦਾ ਜੋ ਰੇਟ ਹੈ ਉਹ ਘੱਟ ਵੱਧ ਹੋ ਸਕਦਾ, ਮਾਣ ਤਾਣ ਤੁਹਾਡਾ ਪੂਰਾ ਹੋਊਗਾ ਤੇ ਤੁਸੀਂ ਮਾਲਕ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਦੇਖੋ ਉੱਪਰ ਵੀ ਜੋ ਇਹਨਾਂ ਦੇ ਘਰ ਦੇ ਛੱਤ ਦਾ ਵਿਹੜਾ ਹੈਗਾ ਪੂਰਾ ਪੱਕਾ ਇਹਨਾਂ ਨੇ ਕਰਵਾ ਰੱਖਿਆ, ਜਿੰਨਾ ਵੀ ਜੰਗਲਿਆਂ ਦਾ ਕੰਮ ਆ ਸਾਰਾ ਪ੍ਰੋਪਰ ਹੋ ਰੱਖਿਆ। ਦੇਖੋ ਜਿਹੜੀ ਇਹਨਾਂ ਦੇ ਘਰ ਦੇ ਨਾਲ ਗਲੀ ਲੱਗਦੀ ਹੈ, ਕਿੰਨੀ ਖੁੱਲ੍ਹੀ ਡੁੱਲੀ ਇਹ ਗਲੀ ਹੈ ਜੀ। ਤੇ ਇੱਕ ਸਾਈਡ ਆਪਾਂ ਨੂੰ ਸਟੋਰ ਰੂਮ ਦੇਖਣ ਨੂੰ ਮਿਲੂਗਾ ਤੇ ਉੱਪਰ ਵਾਲੀ ਛੱਤ ਤੇ ਵੀ ਇਹਨਾਂ ਨੇ ਪੌੜੀ ਚੜ੍ਹਾ ਰੱਖੀ ਹੈ ਜੀ। ਤੇ ਇਹਨਾਂ ਨੇ ਉੱਪਰ ਵੀ ਇੱਕ ਬਰਾਂਡਾ ਟਾਈਪ ਪਾ ਰੱਖਿਆ ਜੀ। ਤੇ ਇੱਕ ਸਾਈਡ ਆਪਾਂ ਨੂੰ ਇਹ ਰੂਮ ਦੇਖਣ ਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਇਹ ਵੀ ਕਿੰਨਾ ਲੰਬਾਈ ਦੇ ਵਿੱਚ ਖੁੱਲ੍ਹਾ ਡੁੱਲਾ ਹਵਾਦਾਰ ਰੂਮ ਬਣਾ ਰੱਖਿਆ ਜੀ ਵੀਰ ਹੋਣੀਆਂ ਨੇ। ਤੇ ਇਹਦੇ ਵਿੱਚ ਆਪਾਂ ਨੂੰ ਬਰਾਂਡਾ ਦੇਖਣ ਨੂੰ ਮਿਲ ਜੂਗਾ ਤੇ ਦੂਸਰੀ ਸਾਈਡ ਹੀ ਬਰਾਂਡੇ ਦੇ ਇੱਕ ਹੋਰ ਰੂਮ ਪਾ ਰੱਖਿਆ। ਇਹ ਰੂਮ ਬਹੁਤ ਖੁੱਲ੍ਹਾ ਡੁੱਲਾ ਜੀ, ਵਧੀਆ ਤਰੀਕੇ ਨਾਲ ਤਿਆਰ ਕਰਾ ਰੱਖਿਆ। ਤੁਸੀਂ ਦੇਖ ਸਕਦੇ ਹੋ ਘਰ ਦਾ ਪੂਰਾ ਵਿਊ ਕਿ ਕਿੰਨਾ ਵਧੀਆ ਇਹ ਘਰ ਲੱਗ ਰਿਹਾ। ਮਿੱਤਰੋ 15 ਲੱਖ ਰੁਪਈਆ ਬਹੁਤ ਹੀ ਜਾਇਜ਼ ਰੇਟ ਹੈ ਇਸ ਘਰ ਦੇ ਲਈ, ਕਿਉਂਕਿ ਬਹੁਤ ਹੀ ਜ਼ਿਆਦਾ ਜਗ੍ਹਾ ਦੇ ਵਿੱਚ ਇਹ ਬਹੁਤ ਹੀ ਡਬਲ ਸਟੋਰੀ ਕੋਠੀ ਟਾਈਪ ਘਰ ਬਣਿਆ ਹੋਇਆ ਹੈ। ਇੰਨੇ ਘੱਟ ਰੇਟ ਦੇ ਵਿੱਚ ਆਪਾਂ ਨੂੰ ਕਿਤੇ ਹੀ ਕੋਈ ਘਰ ਦੇਖਣ ਨੂੰ ਮਿਲਦਾ। ਤੁਸੀਂ ਦੇਖ ਸਕਦੇ ਹੋ ਕਿ ਇਹ ਰੂਮ ਹੈ ਜਿਹੜਾ, ਇਹਦੇ ਨਾਲ ਹੀ ਵੀਰ ਹੋਣੀਆਂ ਨੇ ਇੱਕ ਬਾਥਰੂਮ ਅਟੈਚ ਕਰਵਾ ਰੱਖਿਆ ਉੱਪਰ ਤੇ ਬਾਥਰੂਮ ਦੇ ਵਿੱਚ ਪੂਰਾ ਜੋ ਟਾਇਲ ਦਾ ਕੰਮ ਹੋਇਆ ਉਹ ਪ੍ਰੋਪਰ ਤਰੀਕੇ ਨਾਲ ਹੋ ਰੱਖਿਆ। ਘਰ ਵਿੱਚ ਬਿਜਲੀ ਦਾ ਕੰਮ, ਜੋੜੀਆਂ ਦਾ ਕੰਮ, ਜਿੰਨਾ ਵੀ ਵਾਟਰ ਸਪਲਾਈ ਪਾਈਪ ਦਾ ਕੰਮ ਉਹ ਪੂਰਾ ਕੰਪਲੀਟ ਹੋਇਆ ਹੋਇਆ ਜੀ।
ਸੋ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਘਰ ਕਿਵੇਂ ਲੱਗਿਆ ਹੋਊਗਾ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਤਾਂ ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਹਾਂਜੀ ਦੋਸਤੋ, ਇਸੇ ਘਰ ਦੇ ਨਾਲ ਆਪਾਂ ਇੱਕ ਹੋਰ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਘਰ ਬਣਿਆ ਹੋਇਆ ਜੀ ਪਟਿਆਲਾ ਦੇ ਬਹਾਦਰਗੜ੍ਹ ਕਲੋਨੀ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਜੋ ਰੋਡ ਲੱਗਦਾ ਤਕਰੀਬਨ 20 ਤੋਂ 25 ਫੁੱਟ ਚੌੜੀ ਰੋਡ ਲੱਗਦੀ ਹੈ ਜੀ। ਜਿਹੜਾ ਮੇਨ ਰੋਡ ਹੈ ਜੀ ਲੱਗਦਾ ਘਰ ਨੂੰ ਰਾਜਪੁਰਾ ਰੋਡ, ਉਹ ਬਿਲਕੁਲ ਘਰ ਦੇ ਨੇੜੇ ਤੋਂ ਜਾ ਰਿਹਾ ਜੀ। ਘਰ ਦੀ ਜੋ ਇਮਾਰਤ ਆ ਬਿਲਕੁਲ ਨਵੀਂ ਬਣਾਈ ਗਈ ਹੈ ਜੀ ਮਾਲਕਾਂ ਵੱਲੋਂ, ਅਜੇ ਰਿਹਾਇਸ਼ ਨਹੀਂ ਕੀਤੀ ਗਈ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਤਾਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਸਕਰੀਨ ਦੇ ਵਿੱਚ ਪੀਲੀ ਪੱਟੀ ਤੇ ਚੱਲ ਰਿਹਾ। ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਘਰ ਖਰੀਦ ਸਕਦੇ ਹੋ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਫਰੰਟ ਦੇ ਵਿੱਚ ਹੀ ਵਿਹੜਾ ਆਉਂਦਾ, ਕਿੰਨਾ ਖੁੱਲ੍ਹਾ ਡੁੱਲਾ ਵਿਹੜਾ ਜੀ, ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ। ਦੋਸਤੋ, ਪੂਰੇ ਘਰ ਦੇ ਵਿੱਚ ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਜੀ। ਘਰ ਦਾ ਜਿੰਨਾ ਵੀ ਕੰਮ ਹੈ ਜੀ ਪ੍ਰੋਪਰ ਮਾਲਕਾਂ ਨੇ ਕਰਵਾ ਰੱਖਿਆ। ਗੇਟ ਗਰਿੱਲਾਂ ਦਾ, ਦਰਵਾਜ਼ਿਆਂ ਦਾ, ਬਿਜਲੀ ਦਾ ਕੰਮ, ਜਿੰਨਾ ਵੀ ਪਾਣੀ ਦੀ ਪਾਈਪਲਾਈਨ ਦਾ ਕੰਮ ਹੈ ਜੀ, ਸਾਰਾ ਮਾਲਕਾਂ ਵੱਲੋਂ ਪ੍ਰੋਪਰ ਕਰਵਾ ਰੱਖਿਆ ਜੀ। ਸੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਖੁੱਲ੍ਹਾ ਡੁੱਲਾ ਕਿਚਨ ਹੈ ਜੀ। ਵਧੀਆ ਸੈਲਫਾਂ ਤੇ ਗ੍ਰੇਨਾਈਟ ਦਾ ਜੋ ਪੱਥਰ ਲਗਾ ਕੇ ਤਿਆਰ ਕੀਤੀਆਂ ਗਈਆਂ ਨੇ ਜੀ ਸੈਲਫਾਂ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ ਪੀਲੀ ਪੱਟੀ ਦੇ ਵਿੱਚ ਚੱਲ ਰਿਹਾ। ਰਜਿਸਟਰੀ ਵਾਲੀ 70 ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਮਾਲਕਾਂ ਵੱਲੋਂ ਜੋ ਘਰ ਦਾ ਰੇਟ ਹੈ ਜੀ 17 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਰਜਿਸਟਰੀ ਵਾਲੀ 70 ਗਜ ਜਗ੍ਹਾ ਹੈ ਜੀ, 17 ਲੱਖ ਰੁਪਈਆ ਰੇਟ ਹੈ ਮਾਲਕਾਂ ਵੱਲੋਂ ਰੱਖਿਆ ਗਿਆ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਤਾਂ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।